ਪੰਜਾਬ ਚ ਹੁਣ ਤੇਜ਼ੀ ਨਾਲ ਮੌਸਮ ਚ ਬਦਲਾਅ ਹੋਣ ਲੱਗ ਗਿਆ ਹੈ ਸਰਦੀ ਦੀ ਸ਼ੁਰੂਆਤੀ ਦਿਨਾਂ ਚ ਹੀ ਫਰੀਦਕੋਟ ਸ਼ਹਿਰ ਅੰਦਰ ਤੋਂ ਜਿੱਦੀ ਚਾਦਰ ਫੈਲੀ ਦੇਖਣ ਨੂੰ ਮਿਲੀ ਹੈ ਇਹ ਪ੍ਰਦੂਸ਼ਣ ਵਾਲਾ ਧੁਆ ਹੈ ਜਾਂ ਠੰਡ ਵਾਲਾ ਇਸ ਨੂੰ ਲੈ ਕੇ ਲੋਕਾਂ ਚ ਕਨਫਿਊਜ਼ਨ ਵੀ ਬੜੀ ਹੋਈ ਹੈ ਦੂਜੇ ਪਾਸੇ ਜੇਕਰ ਪੰਜਾਬ ਅੰਦਰ ਤਾਪਮਾਨ ਦੀ ਗੱਲ ਕਰੀਏ ਤਾਂ -0.6 ਡਿਗਰੀ ਸੈਲਸੀਅਸ ਤਾਪਮਾਨ ਦੀ ਗਰਾਵਟ ਦੱਸ਼ ਕੀਤੀ ਗਈ ਹੈ ਹਾਲਾਂਕਿ ਤਾਪਮਾਨ ਆਮ ਦੀ ਨੇੜੇ ਹੈ ਇਸ ਨਾਲ ਸਵੇਰ ਤੇ ਸ਼ਾਮ ਦੇ ਸਮੇਂ ਹਵਾ 'ਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ ਇਸ ਦੇ ਨਾਲ ਹੀ ਦੱਸ ਦਿੱਤੀ ਕਿ ਕਿਤੇ ਵੀ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਦੱਸੀ ਗਈ ਹੈ ਇਸ ਦੇ ਨਾਲ ਹੀ ਦਿਨ ਦੇ ਸਮੇਂ ਗਰਮੀ ਮਹਿਸੂਸ ਕੀਤੀ ਜਾ ਰਹੀ ਹੈ ਜਦਕਿ ਸਵੇਰੇ ਅਤੇ ਸ਼ਾਮ ਦੇ ਵੇਲੇ ਹਲਕੀ ਠੰਡਕ ਜ਼ਰੂਰ ਬਣੀ ਰਹਿੰਦੀ ਹੈ ਪੰਜਾਬਛਾਜੇ ਕੁਸ਼ਤੀਨਾ ਤਾਂ ਕਿਤੇ ਵੀ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਦੱਸੀ ਗਈ ਹੈ ਦਿਨ ਦੇ ਤਾਪਮਾਨ 'ਚ ਕੋਈ ਵੱਡੀ ਕਮੀ ਨਹੀਂ ਆਵੇਗੀ ਹਾਲਾਂਕਿ ਰਾਤ ਦੇ ਸਮੇਂ ਹਵਾ 'ਚ ਥੋੜੀ ਠੰਡਕ ਜ਼ਰੂਰ ਵਧੇ ਖਾਲਾਤਾਂ ਨੂੰ ਦੇਖਦੇ ਹੋ ਮਨਿਆ ਚਾਰੇ ਕਿ ਅਕਤੂਬਰ ਦਾ ਖੀਲਾ ਹਫਤਾ ਵੀ ਖੁਸ਼ਕ ਤੇ ਗਰਮ ਰਹੇਗਾ ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ ਅੰਬਾਲਾ 32.3 ਡਿਗਰੀ ਅਮ੍ਰਿਤਸਰ 29.7 ਡਿਗਰੀ ਸ਼ਿਰੀਨਾਨਦਪੁਰ ਸਾਹਿਬ 31.3 ਡਿਗਰੀ ਬਟਿੰਡਾ 31.5 ਡਿਗਰੀ ਮੁਹਾਲੀ 32.5 ਡਿਗਰੀ ਫਿਰੋਜ਼ਪੁਰ 29.9 ਡਿਗਰੀ ਲੁਧਿਆਣਾ 32.2 ਡਿਗਰੀ ਪਟਿਆਲਾ 31.6 ਡਿਗਰੀ ਦੱਸਦੇ ਕਿ ਪੰਜਾਬ ਚ ਹੀ ਨਹੀਂ ਪੰਜਾਬ ਤੋਂ ਬਾਅਦ ਹੋਰ ਵੱਡੇ ਸ਼ਹਿਰਾਂ 'ਚ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ ਜਿਨ੍ਹਾਂ ਚ ਦਿੱਲੀ ਯੂਪੀ ਹਿਮਾਚਲ ਵਰਗੇ ਸ਼ਹਿਰ ਆ ਰਹੇ ਨੇ ਇਨ੍ਹਾਂ ਸ਼ਹਿਰਾਂ 'ਚ ਮੀਂਹ ਪੈਣ ਦੀ ਸੰਭ ਗਲਾਨਰ ਪੰਜਾਬ ਚ ਹੈ ਖਾੜਾ ਦੇ ਮੱਦੇ ਨਜ਼ਰ ਇਸ ਵਾਰ ਜਿੱਥੇ ਗਰਮੀ ਦਾ ਮੌਸਮ ਘਟ ਰਿਹਾ ਉੱਥੇ ਸਰਦੀ ਦੇ ਮੌਸਮ 'ਚ ਇਜ਼ਾਫਾ ਮੰਨਿਆ ਜਾ ਰਿਹਾ ਮੌਸਮ ਵਿਭਾਗ ਮੁਤਾਬਕ ਇਸ ਵਾਰ ਠੰਡ ਜ਼ਿਆਦਾ ਪੈ ਸਕਦੀ ਹੈ ਮੌਸਮ ਵਿਭਾਗ ਵੱਲੋਂ ਦਸੰਬਰ 'ਚ ਠੀਤ ਲਹਿਰ ਚੱਲਣ ਦੀ ਸੰਭਾਵਨਾ ਦੱਸੀ ਗਈ ਹੈ ਪਾਰਟੀ ਮੌਸਮ ਵਿਭਾਗ ਦੇ ਅਨੁਸਾਰ ਦਸੰਬਰ 'ਚ ਠੰਡ ਦੀ ਲਹਿਰ ਸ਼ੁਰੂ ਹੋ ਜਾਵੇਗੀ ਜਦਕਿ ਜਨਵਰੀ ਅਤੇ ਫਰਵਰੀ 'ਚ ਸੰਗਣੀ ਧੁੰਦ ਦੀ ਸੰਭਾਵਨਾ ਇਸ ਦੇ ਨਾਲ ਹੀ ਅੰਮ੍ਰਿਤਸਰ ਲੁਧਿਆਣਾ ਤੇ ਜਲੰਧਰ 'ਚ ਰਾਤਾ ਹਿਮਾਚਲ ਦੇ ਮੁਕਾਬਲੇ ਠੰਡੀਆਂ ਰਹਿਣਗੀਆਂ ਪਿਛਲੇ 24 ਘੰਟਿਆਂ 'ਚ ਹਵਾ ਪ੍ਰਦੂਸ਼ਣ ਦਾ ਪੱਧਰ ਘਟ ਗਿਆ ਜਦੋਂ ਕਿ ਆਉਣ ਵਾਲੇ ਦਿਨਾਂ 'ਚ ਘਟੂ ਘਟਾ ਦਾ ਤਾਪਮਨ ਲਗਭਗ 2 ਡਿਗਰੀ ਘਟਣ ਦੀ ਉਮੀਦ ਹੈ ਦੱਸਦੀ ਹੈ ਕਿ ਪੂਰੇ ਹਫਤੇ ਮੌਸਮ ਖੁਸ਼ਕ ਅਤੇ ਸਾਫ਼ ਰਹਿਣ ਦੀ ਉਮੀਦ ਹੈ ਰਾਤ ਨੂੰ ਥੋੜੀ ਜਿਹੀ ਠੰਡ ਮਹਿਸੂਸ ਕੀਤੀ ਜਾਵੇਗੀ ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ ਪੰਜਾਬ ਟੈਕ ਦੇ ਨਾਲ ਪੰਜਾਬ ਚ ਹੁਣ ਤੇਜ਼ੀ ਨਾਲ ਮੌਸਮ ਚ ਬਦਲਾਅ ਹੋਣ ਲੱਗ ਗਿਆ ਹੈ ਸਰਦੀ ਦੀ ਸ਼ੁਰੂਆਤੀ ਦਿਨਾਂ ਚ ਫਰੀਦਕੋਟ ਸ਼ਹਿਰ ਅੰਦਰ ਤੋਂ ਜਦੀ ਚਾਦਰ ਫੈਲੀ ਦੇਖਣ ਨੂੰ ਮਿਲੀ ਹੈ ਇਹ ਪ੍ਰਦੂਸ਼ਣ ਵਾਲਾ ਧੁਆ ਹੈ ਜਾਂ ਠੰਡ ਵਾਲਾ ਇਸ ਨੂੰ ਲੈ ਕੇ ਲੋਕਾਂ ਚ ਕਨਫਿਊਜ਼ਨ ਵੀ ਬੜੀ ਹੋਈ ਹੈ ਦੂਜੇ ਪਾਸੇ ਜੇਕਰ ਪੰਜਾਬ ਅੰਦਰ ਤਾਪਮਾਨ ਦੀ ਗੱਲ ਕਰੀਏ ਤਾਂ -0.6 ਡਿਗਰੀ ਸੈਲਸੀਅਸ ਤਾਪਮਾਨ ਦੀ ਗਰਾਵਟ ਦੱਸ਼ ਕੀਤੀ ਗਈ ਹੈ ਹਾਲਾਂਕਿ ਤਾਪਮਾਨ ਆਮ ਦੇ ਨੇੜੇ ਹੈ ਇਸ ਨਾਲ ਸਵੇਰ ਤੇ ਸ਼ਾਮ ਦੇ ਸਮੇਂ ਹਵਾ 'ਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ ਇਸ ਦੇ ਨਾਲ ਹੀ ਦੱਸਦੀ ਕਿ ਕਿਤੇ ਵੀ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਦੱਸੀ ਗਈ ਹੈ ਇਸ ਦੇ ਨਾਲ ਹੀ ਦਿਨ ਦੇ ਸਮੇਂ ਗਰਮੀ ਮਹਿਸੂਸ ਕੀਤੀ ਜਾ ਰਹੀ ਹੈ ਜਦ ਕਿ ਸਵੇਰੇ ਅਤੇ ਸ਼ਾਮ ਦੇ ਵੇਲੇ ਹਲਕੀ ਠੰਡਕ ਜ਼ਰੂਰ ਬਣੀ ਰਹਿੰਦੀ ਹੈ ਪੰਜਾਬ 'ਚ ਅਜੇ ਕੁਸ਼ਤੀ ਨਾ ਤਾਂ ਕਿਤੇ ਵੀ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਦੱਸੀ ਗਈ ਹੈ ਦਿਨ ਦੇ ਤਾਪਮਾਨ 'ਚ ਕੋਈ ਵੱਡੀ ਕਮੀ ਨਹੀਂ ਆਵੇਗੀ ਹਾਲਾਂਕਿ ਰਾਤ ਦੇ ਸਮੇਂ ਹਵਾ 'ਚ ਥੋੜੀ ਠੰਡਕ ਜ਼ਰੂਰ ਵਧੇ ਖਲਾਤਾਂ ਨੂੰ ਦੇਖਦੇ ਹੋ ਮਨਿਆ ਚਾਰੇ ਕਿ ਅਕਤੂਬਰ ਦਾ ਖੀਲਾ ਹਫਤਾ ਵੀ ਖੁਸ਼ਕ ਤੇ ਗਰਮ ਰਹੇਗਾ ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ ਅੰਬਾਲਾ 32.3 ਡਿਗਰੀ ਅੰਮ੍ਰਿਤਸਰ 29.7 ਡਿਗਰੀ ਸ਼੍ਰੀਨਾਨਦਪੁਰ ਸਾਹਿਬ 31.3 ਡਿਗਰੀ ਬਠਿੰਡਾ 31.5 ਡਿਗਰੀ ਮੁਹਾਰੀ 32.5 ਡਿਗਰੀ ਫਿਰੋਜ਼ਪੁਰ 29.9 ਡਿਗਰੀ ਲੁਧਿਆਣਾ 32.2 ਡਿਗਰੀ ਪਟਿਆਲਾ 31.6 ਡਿਗਰੀ ਦੱਸਦੇ ਕਿ ਪੰਜਾਬ ਚ ਹੀ ਨਹੀਂ ਪੰਜਾਬ ਤੋਂ ਬਾਅਦ ਹੋਰ ਵੱਡੇ ਸ਼ਹਿਰਾਂ 'ਚ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ ਜਿਨ੍ਹਾਂ 'ਚ ਦਿੱਲੀ, ਯੂਪੀ, ਹਿਮਾਚਲ ਵਰਗੇ ਸ਼ਹਿਰ ਆ ਰਹੇ ਨੇ ਇਨ੍ਹਾਂ ਸ਼ਹਿਰਾਂ 'ਚ ਮੀਂਹ ਪੈਣ ਮਤਲਾਨਾ ਪੰਜਾਬ ਚ ਹੈ ਖਾੜਾ ਦੇ ਮੱਦੇ ਨਜ਼ਰ ਇਸ ਵਾਰ ਜਿੱਥੇ ਗਰਮੀ ਦਾ ਮੌਸਮ ਘਟ ਰਿਹਾ ਉੱਥੇ ਸਰਦੀ ਦੇ ਮੌਸਮ ਚ ਇਜ਼ਾਫਾ ਮੰਨਿਆ ਜਾ ਰਿਹਾ ਮੌਸਮ ਵਿਭਾਗ ਮੁਤਾਬਕ ਇਸ ਵਾਰ ਠੰਡ ਜ਼ਿਆਦਾ ਪੈ ਸਕਦੀ ਹੈ ਮੌਸਮ ਵਿਭਾਗ ਵੱਲੋਂ ਦਸੰਬਰ ਚ ਠੀਤ ਲਹਿਰ ਚੱਲਣ ਦੀ ਸੰਭਾਵਨਾ ਦੱਸੀ ਗਈ ਹੈ ਪਾਰਟੀ ਮੌਸਮ ਵਿਭਾਗ ਦੇ ਅਨੁਸਾਰ ਦਸੰਬਰ ਚ ਠੰਡ ਦੀ ਲਹਿਰ ਸ਼ੁਰੂ ਹੋ ਜਾਵੇਗੀ ਜਦਕਿ ਜਨਵਰੀ ਅਤੇ ਫਰਵਰੀ ਚ ਸੰਗਣੀ ਧੁੰਦ ਦੀ ਸੰਭਾਵਨਾ ਇਸ ਦੇ ਨਾਲ ਹੀ ਅੰਮ੍ਰਿਤਸਰ ਲੁਧਿਆਣਾ ਤੇ ਜਲੰਧਰ ਚ ਰਾਤਾ ਹਿਮਾਚਲ ਦੇ ਮੁਕਾਬਲੇ ਠੰਡੀਆਂ ਰਹਿਣਗੀਆਂ ਪਿਛਲੇ 24 ਘੰਟੇ ਚ ਹਵਾ ਦੀ ਦਿਸ਼ਾ ਫ ਪ੍ਰਦੂਸ਼ਣ ਦਾ ਪੱਧਰ ਘਟ ਗਿਆ ਜਦੋਂ ਕਿ ਆਉਣ ਵਾਲੇ ਦਿਨਾਂ 'ਚ ਘਟੂ ਘਟਰਾ ਦਾ ਤਾਪਮਨ ਲਗਭਗ 2 ਡਿਗਰੀ ਘਟਣ ਦੀ ਉਮੀਦ ਹੈ ਦੱਸਦੀ ਹੈ ਕਿ ਪੂਰੇ ਹਫਤੇ ਮੌਸਮ ਖੁਸ਼ਕ ਅਤੇ ਸਾਫ਼ ਰਹਿਣ ਦੀ ਉਮੀਦ ਹੈ ਰਾਤ ਨੂੰ ਥੋੜੀ ਜਿਹੀ ਠੰਡ ਮਹਿਸੂਸ ਕੀਤੀ ਜਾਵੇਗੀ ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ ਪੰਜਾਬ ਟੈਕ ਦੇ ਨਾਲ